ਸਤਿ ਸ਼੍ਰੀ ਅਕਾਲ ਜੀ। ਆਪਾਂ ਬਹੁਤ ਹੀ ਸੋਹਣਾ ਕਲੀਆਂ ਵਾਲਾ ਸ਼ਰਾਰਾ ਤੇ ਨਾਲ ਲੌਂਗ ਕੁੜਤੀ ਬਣਾਈ ਹੈ। ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਹੈ। ਇਹ ਹੈਗੇ ਸਪੈਸ਼ਲ ਯੂ ਐਸ ਏ ਤੋਂ ਜਿਨ੍ਹਾਂ ਨੂੰ ਆਪਾਂ ਬਣਾ ਕੇ ਦਿੱਤਾ। ਸਭ ਤੋਂ ਪਹਿਲਾਂ ਆਪਾਂ ਕੁੜਤੀ ਦਿਖਾਉਣੀ ਆ। ਦੇਖੋ, ਪਿਓਰ ਹੈਂਡ ਵਰਕ ਤੇ ਬਣੀ ਹੋਈ ਆ। ਪੈਚ ਲਾ ਕੇ ਉੱਪਰ ਦੇਖੋ, ਬਹੁਤ ਹੀ ਸੋਹਣੇ ਮੋਰ ਬਣੇ ਹੋਏ ਆ, ਘੇਰਾ ਬਣਿਆ ਤੇ ਗਲਾ ਬਹੁਤ ਜ਼ਿਆਦਾ ਸੋਹਣਾ ਬਣਿਆ, ਨਾਲ ਲਟਕਣ ਦੇ ਨਾਲ ਪੂਰੀ ਗੱਲਬਾਤ ਬਣਾਈ ਪਈ ਆ। ਠੀਕ ਹੈ ਜੀ, ਆ ਦੇਖੋ, ਇਹ ਆਪਾਂ ਕਰੇਪ ਤੇ ਬਣਾਇਆ। ਸੋ ਬਹੁਤ ਸੋਹਣੀ ਚੀਜ਼ ਆ। ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਵੀ ਗਰਾਰਾ, ਸ਼ਰਾਰਾ ਜਾਂ ਕਲੀਆਂ ਵਾਲਾ ਸ਼ਰਾਰਾ ਹੋ ਗਿਆ, ਲਹਿੰਗਾ ਹੋ ਗਿਆ, ਬਣਵਾ ਸਕਦੇ ਹੋ। ਬਾਹਾਂ ਤੇ ਵੀ ਬਹੁਤ ਸੋਹਣਾ ਵਰਕ ਹੋਇਆ। ਸੋ ਕਰੇਪ ਦੇ ਉੱਪਰ ਨੇਵੀ ਕਲਰ ਹੈ ਇਹਦਾ ਜੀ, ਦੇਖੋ। ਤੇ ਆ ਆ ਗਿਆ ਕਲੀਆਂ ਵਾਲਾ ਸ਼ਰਾਰਾ। ਬਹੁਤ ਸੋਹਣੀ ਚੀਜ਼ ਬਣਦੀ ਆ। ਸਾਰੇ ਇਹ ਵੀ ਪੈਚ ਲਾ ਕੇ, ਠੀਕ ਹੈ, ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ, ਉੱਪਰ ਕੀਤਾ ਹੋਇਆ ਵਰਕ, ਹੈਂਡ ਵਰਕ। ਆ ਦੇਖੋ, ਪਿਓਰ ਹੈਂਡ ਵਰਕ ਆ ਸਾਰਾ। ਸੋ ਬਹੁਤ ਸੋਹਣੀ ਚੀਜ਼ ਬਣੀ ਆ। ਸੋ ਦੁਪੱਟਾ ਫੋਰ ਸਾਈਡ ਆ। ਦੁਪੱਟੇ ਦੇ ਵੀ ਪੱਟੀ ਲਾ ਕੇ ਉਦਾਂ ਹੀ ਬਣਾਈ ਹੋਈ ਔਰਗੈਂਜ਼ਾ ਦਾ ਦੁਪੱਟਾ ਨਾਲ। ਦੇਖੋ, ਤਿੰਨ ਮੀਟਰ ਪੂਰਾ, ਵਿੱਚ ਬੂਟੀ ਆ, ਪੂਰਾ ਵੱਡਾ ਦੁਪੱਟਾ ਆ। ਦੇਖੋ, ਬਹੁਤ ਸੋਹਣਾ ਹੈਂਡ ਵਰਕ ਹੋਇਆ ਤੇ ਵਿੱਚ ਬੂਟੀ ਆ। ਸੋ ਤੁਸੀਂ ਵੀ ਇਸ ਤਰ੍ਹਾਂ ਦੀ ਆਪਣੀ ਪਸੰਦ ਦਾ ਕੋਈ ਵੀ ਸੂਟ, ਲਹਿੰਗਾ, ਗਰਾਰਾ ਜਾਂ ਸ਼ਰਾਰਾ ਬਣਵਾ ਸਕਦੇ ਹੋ। ਜੇ ਤੁਸੀਂ ਇੰਸਟਾਗ੍ਰਾਮ ਤੋਂ ਸਕਰੀਨਸ਼ਾਟ ਲੈ ਰੱਖੇ ਆ, ਪਰ ਸੋਚ ਹੀ ਰਹੇ ਹੋ ਕਿ ਬਣਵਾਈਏ ਜਾਂ ਨਾ ਬਣਵਾਈਏ, ਹੁਣ ਤੁਹਾਡੇ ਕੋਲ ਟਾਈਮ ਆ, ਕਿਉਂਕਿ ਅੱਗੇ ਜੇ ਫੰਕਸ਼ਨ ਆਏ ਤੇ ਕਾਫੀ ਰਸ਼ ਹੋ ਜਾਂਦਾ। ਸੋ ਤੁਸੀਂ ਹੁਣ ਬਣਵਾ ਸਕਦੇ ਹੋ, ਹੁਣ ਟਾਈਮ ਵੀ ਆ ਤੇ ਆਪਾਂ ਤੁਹਾਨੂੰ ਜਲਦੀ ਜਲਦੀ ਬਣਾ ਕੇ ਤੁਹਾਡੇ ਤੱਕ ਡਿਲੀਵਰ ਕਰ ਦਾਂਗੇ। ਪੂਰੇ ਇੰਡੀਆ ਸ਼ਿਪਿੰਗ ਬਿਲਕੁਲ ਫ੍ਰੀ ਆ। ਜੇ ਤੁਸੀਂ ਅਬਰੋਡ ਰਹਿੰਦੇ ਆ, ਆਪਾਂ ਉੱਥੇ ਵੀ ਸ਼ਿਪਿੰਗ ਕਰ ਦਾਂਗੇ, ਪਰ ਉਹਦੇ ਸ਼ਿਪਿੰਗ ਚਾਰਜੇਸ ਐਕਸਟਰਾ ਹੁੰਦੇ ਆ। ਇਸ ਤੋਂ ਬਿਨਾਂ ਤੁਸੀਂ ਆਪਣਾ ਸਟੋਰ ਵੀ ਵਿਜ਼ਿਟ ਕਰ ਸਕਦੇ ਹੋ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾ, ਲੁਧਿਆਣਾ। ਤੁਸੀਂ ਸਟੋਰ ਤੇ ਆ ਕੇ ਵੀ ਸੋਹਣੇ ਸੋਹਣੇ ਸੂਟ ਲੈ ਸਕਦੇ ਹੋ ਜਾਂ ਤੁਸੀਂ ਆਪਣਾ ਮਨਪਸੰਦ ਕੋਈ ਵੀ ਸੂਟ ਜਾਂ ਲਹਿੰਗਾ ਬਣਾਉਣਾ ਚਾਹੁੰਦੇ ਹੋ, ਉਹਦਾ ਵੀ ਆਰਡਰ ਦੇ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਸੂਟ ਤੇ ਲਹਿੰਗੇ ਆਪਣੀ ਵੈਬਸਾਈਟ fanostyle dot com ਤੇ ਵੀ ਅਵੇਲੇਬਲ ਆ। ਤੁਸੀਂ ਉੱਥੋਂ ਵੀ ਆਰਡਰ ਕਰ ਸਕਦੇ ਹੋ ਤੇ ਆਪਾਂ ਉਹ ਵੀ ਤੁਹਾਡੇ ਤੱਕ ਸ਼ਿਪ ਕਰ ਦਾਂਗੇ।